ਪੰਜਾਬੀ 35 ਅੱਖਰੀ ਸੀਰੀਜ਼ ਦੀਆਂ ਆਪਾਂ ਆਲਰੇਡੀ ਤਿੰਨ ਕਲਾਸਾਂ ਕਰ ਚੁੱਕੇ ਹਾਂ। ਅੱਜ ਦੀ ਕਲਾਸ ਦੇ ਵਿੱਚ ਆਪਾਂ ਚੌਥੀ ਲਾਈਨ ਕਰਨੀ ਹੈ, ਮਤਲਬ ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ। So let's start. ਤਾਂ ਸਭ ਤੋਂ ਪਹਿਲਾ ਅੱਖਰ ਹੈ ਆਪਣੇ ਕੋਲੇ ਟੈਂਕਾ। ਟੈਂਕੇ ਨੂੰ ਆਪਾਂ ਅੰਗਰੇਜ਼ੀ 'ਚ T ਦੇ ਨਾਲ ਲਿਖਦੇ ਹਾਂ। ਤਾਂ ਇਹਦੇ ਨਾਲ ਟੋਟਲ 15 ਸਾਊਂਡਸ ਹੈਗੀਆਂ। ਤਾਂ ਪਹਿਲੀ ਸਾਊਂਡ ਹੈ ਟੈਂਕੇ ਕੰਨਾ ਟਾ, ਅੰਗਰੇਜ਼ੀ 'ਚ ਇਹਨੂੰ TAA ਨਾਲ ਲਿਖਿਆ ਜਾਊਗਾ, ਠੀਕ ਹੈ। ਇਹ ਸਾਊਂਡ ਦੇ ਨਾਲ ਆਪਣੇ ਕੋਲੇ ਕਾਮਨ ਜਿਹਾ ਸ਼ਬਦ ਜਿਹੜਾ ਆਪਾਂ ਵਰਤਦੇ ਹਾਂ, ਉਹ ਹੈ ਟਾਹਣੀ। ਟਾਹਣੀ ਨੂੰ ਅੰਗਰੇਜ਼ੀ 'ਚ ਲਿਖਾਂਗੇ TAAHNI, ਟਾਹਣੀ। ਸੈਕਿੰਡ ਸਾਊਂਡ ਹੈ ਟੈਂਕੇ ਕੰਨਾ ਉੱਤੇ ਬਿੰਦੀ ਟਾਂ, ਅੰਗਰੇਜ਼ੀ 'ਚ ਇਹਨੂੰ TAAN ਨਾਲ ਲਿਖਿਆ ਜਾਊਗਾ, ਠੀਕ ਹੈ। ਤਾਂ ਇਹਦੇ ਨਾਲ ਆਪਣੇ ਕੋਲੇ ਸ਼ਬਦ ਬਣਦਾ ਟਾਂਡਾ, ਠੀਕ ਹੈ, ਟਾਂਡਾ, TAANDA। ਤੀਸਰੀ ਸਾਊਂਡ ਹੈ ਟੈਂਕੇ ਉੱਤੇ ਟਿੱਪੀ ਟਾਂ, ਤਾਂ ਅੰਗਰੇਜ਼ੀ 'ਚ ਇਹਨੂੰ TAN ਲਿਖਿਆ ਜਾਊਗਾ, ਠੀਕ ਹੈ। ਆਪਾਂ ਜਿਵੇਂ ਸ਼ਬਦ ਹੁੰਦਾ ਆਪਣੇ ਕੋਲੇ ਟੰਗ, ਠੀਕ ਹੈ, ਲੱਤ ਨੂੰ ਆਪਾਂ ਹਿੰਦੀ 'ਚ ਟੰਗ ਕਹਿੰਦੇ ਆ, ਪੰਜਾਬੀ 'ਚ ਵੀ ਕਈ ਵਾਰੀ ਵਰਤ ਹੀ ਲੈਂਦੇ ਟੰਗ, ਠੀਕ ਹੈ। ਤਾਂ ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ TANG, ਠੀਕ ਹੈ, TANG। ਚੌਥੀ ਸਾਊਂਡ ਹੈ ਟੈਂਕੇ ਉੱਤੇ ਟਿੱਪੀ ਹੇਠਾਂ ਔਂਕੜ ਟੂੰ, ਅੰਗਰੇਜ਼ੀ 'ਚ ਇਹਨੂੰ TUN ਲਿਖਿਆ ਜਾਊਗਾ, ਠੀਕ ਹੈ। ਇਹਦੇ ਨਾਲ ਆਪਣੇ ਕੋਲੇ ਸ਼ਬਦ ਹੈ ਟੁੰਡਾ, ਠੀਕ ਹੈ, ਟੁੰਡਾ, TUNDA, ਟੁੰਡਾ। ਪੰਜਵੀਂ ਸਾਊਂਡ ਆਪਣੇ ਕੋਲੇ ਹੈ ਟੈਂਕੇ ਦੇ ਉੱਤੇ ਅੱਧਕ ਟ, ਅੰਗਰੇਜ਼ੀ 'ਚ ਇਹਨੂੰ TA ਨਾਲ ਲਿਖਿਆ ਜਾਊਗਾ, ਠੀਕ ਹੈ। ਤਾਂ ਜਿਵੇਂ ਆਪਣੇ ਕੋਲੇ ਸ਼ਬਦ ਹੈ ਟੱਕ, ਟੱਕ, TAKK, ਟੱਕ। ਛੇਵੀਂ ਸਾਊਂਡ ਹੈ ਟੈਂਕੇ ਔਂਕੜ ਉੱਤੇ ਅੱਧਕ ਟੁ, ਅੰਗਰੇਜ਼ੀ 'ਚ ਇਹਨੂੰ TU ਲਿਖਿਆ ਜਾਊਗਾ। ਜਿਵੇਂ ਆਪਾਂ ਸ਼ਬਦ ਹੁੰਦਾ ਆਪਣੇ ਕੋਲੇ ਟੁੱਲ, ਠੀਕ ਹੈ, ਜਿਵੇਂ ਆਪਾਂ ਗੁੱਲੀ ਡੰਡਾ ਖੇਡਣ ਵੇਲੇ ਆਪਾਂ ਕਹਿੰਦੇ ਹਾਂ ਕਿ ਟੁੱਲ ਲਾਓ, ਹਨਾ, ਟੁੱਲ, TULL, TULL। ਸੱਤਵੀਂ ਸਾਊਂਡ ਆਪਣੇ ਕੋਲੇ ਹੈ ਟੈਂਕੇ ਔਂਕੜ ਟੂ, ਤਾਂ ਅੰਗਰੇਜ਼ੀ 'ਚ ਇਹਨੂੰ TU ਨਾਲ ਲਿਖਿਆ ਜਾਊਗਾ, ਠੀਕ ਹੈ। ਜਿਵੇਂ ਆਪਣੇ ਕੋਲੇ ਸ਼ਬਦ ਹੈ ਪੰਜਾਬੀ ਦਾ ਟੁਰਨਾ, ਤੁਰਨਾ, ਪੰਜਾਬੀ ਦਾ ਸ਼ਬਦ ਤੁਰਨਾ, ਇਹਨੂੰ ਟੁਰਨਾ ਵੀ ਕਹਿ ਦਿੰਦੇ ਆਪਾਂ, ਠੀਕ ਹੈ, ਤੁਰਨਾ, TURNA, ਟੁਰਨਾ। ਅੱਠਵੀਂ ਸਾਊਂਡ ਹੈ ਟੈਂਕੇ ਦੇ ਪੈਰ 'ਚ ਦਲੈਂਕੜ ਟੂ, ਅੰਗਰੇਜ਼ੀ 'ਚ ਇਹਨੂੰ TOO ਨਾਲ ਲਿਖਿਆ ਜਾਊਗਾ। ਤਾਂ ਜਿਵੇਂ ਆਪਣੇ ਕੋਲੇ ਸ਼ਬਦ ਹੁੰਦਾ ਟੂਸਾ, ਠੀਕ ਆ, ਦਰਖਤਾਂ ਦੇ ਟੂਸੇ ਹੁੰਦੇ ਆ, ਬੂਟਿਆਂ ਦੇ ਟੂਸੇ ਹੁੰਦੇ ਆ, ਤਾਂ TOOSA, ਟੂਸਾ। ਨੌਵੀਂ ਸਾਊਂਡ ਹੈ ਟੈਂਕੇ ਸਿਹਾਰੀ ਟੇ, ਤਾਂ TI। ਤਾਂ ਜਿਵੇਂ ਆਪਣੇ ਕੋਲੇ ਇੱਕ ਸ਼ਬਦ ਹੈ ਟਿਕਟ, ਠੀਕ ਹੈ, ਟਿਕਟ ਬੇਸਿਕਲੀ ਅੰਗਰੇਜ਼ੀ ਦਾ ਹੀ ਸ਼ਬਦ ਆ, ਤਾਂ ਇਹਨੂੰ ਜੇ ਆਪਾਂ ਆਪਣੇ ਹਿਸਾਬ ਨਾਲ ਲਿਖਣਾ ਹੋਵੇ ਪੰਜਾਬੀ ਦੇ ਵਿੱਚ, ਤਾਂ ਇਹ ਇਸ ਤਰ੍ਹਾਂ ਲਿਖਿਆ ਜਾਊਗਾ, ਠੀਕ ਹੈ, ਟਿਕਟ, ਹਾਲਾਂਕਿ TICKET ਜਿਹੜਾ ਸਪੈਲਿੰਗ ਆ, ਉਹ ਅੰਗਰੇਜ਼ੀ ਦੀ ਸਪੈਲਿੰਗ ਆ, ਪਰ ਜੇ ਆਪਾਂ ਇਹਨੂੰ ਆਪਣੇ ਹਿਸਾਬ ਨਾਲ ਲਿਖਣਾ ਹੋਵੇ ਪੰਜਾਬੀ ਦੇ ਵਿੱਚ, ਠੀਕ ਹੈ, ਤੇ ਇਸ ਤਰ੍ਹਾਂ ਹੀ ਲਿਖਿਆ ਜਾਊਗਾ ਟਿਕਟ, ਠੀਕ ਹੈ। ਅਗਲੀ ਸਾਊਂਡ ਹੈ ਟੈਂਕੇ ਸਿਹਾਰੀ ਉੱਤੇ ਟਿੱਪੀ, ਟੈਂ, ਤੇ TIN। ਤਾਂ ਇਹਨੂੰ ਆਪਾਂ ਪੰਜਾਬੀ ਦੇ ਵਿੱਚ ਇਹਦੇ ਨਾਲ ਸ਼ਬਦ ਆਪਣੇ ਕੋਲੇ ਬਣਦਾ ਟਿੰਡ, ਠੀਕ ਹੈ। ਜਿਵੇਂ ਖੂਹ ਦੀਆਂ ਟਿੰਡਾਂ ਹੁੰਦੀਆਂ, ਟਿੰਡ ਹੀ ਆਪਾਂ ਮੋਨੇ ਸਿਰ ਨੂੰ, ਰੜੇ ਸਿਰ ਨੂੰ ਵੀ ਟਿੰਡ ਕਹਿ ਦਿੰਦੇ ਆ, ਹਨਾ, ਕਿ ਟਿੰਡ ਕਢਾਈ ਫਿਰਦਾ। ਤਾਂ TIND, ਟਿੰਡ। 11th sound ਹੈ ਟੈਂਕੇ ਸਿਹਾਰੀ ਉੱਤੇ ਅੱਧਕ ਟੇ, ਤਾਂ TI। ਤਾਂ ਜਿਵੇਂ ਆਪਣੇ ਕੋਲੇ ਸ਼ਬਦ ਹੈ ਇੱਕ ਟਿੱਕਾ, ਮੱਥੇ ਤੇ ਲੱਗਣ ਵਾਲਾ ਟਿੱਕਾ, ਠੀਕ ਹੈ, TIKKA, ਟਿੱਕਾ। 12ਵੀਂ ਸਾਊਂਡ ਹੈ ਟੈਂਕੇ ਨੂੰ ਬਿਹਾਰੀ, ਠੀਕ ਹੈ, T, ਅੰਗਰੇਜ਼ੀ 'ਚ ਇਹਨੂੰ TEE ਨਾਲ ਲਿਖਿਆ ਜਾਊਗਾ। ਜਿਵੇਂ ਆਪਾਂ ਸ਼ਬਦ ਆਪਣੇ ਕੋਲੇ ਹੁੰਦਾ ਟੀਕਾ, ਠੀਕ ਹੈ, ਟੀਕਾ, ਇੰਜੈਕਸ਼ਨ, ਟੀਕਾ। ਤਾਂ 13ਵੀਂ ਸਾਊਂਡ ਹੈ ਟੈਂਕੇ ਨੂੰ ਬਿਹਾਰੀ ਤੇ ਉੱਤੇ ਬਿੰਦੀ, ਟੀ, ਤਾਂ TEEN, ਠੀਕ ਹੈ। ਤਾਂ ਆਪਣੇ ਕੋਲੇ ਸ਼ਬਦ ਹੈ ਇਹਦੇ ਨਾਲ ਟੀਂਡਾ, ਜਿਵੇਂ ਕਪਾਹ ਦੇ ਟੀਂਡੇ ਹੁੰਦੇ ਆ, ਠੀਕ ਹੈ, ਟੀਂਡਾ, TEENDA, ਟੀਂਡਾ। 14ਵੀਂ ਸਾਊਂਡ ਹੈ ਟੈਂਕੇ ਲਾਮ ਟੇ, ਤਾਂ ਅੰਗਰੇਜ਼ੀ 'ਚ ਇਹਨੂੰ TE ਨਾਲ ਲਿਖਿਆ ਜਾਊਗਾ, ਠੀਕ ਹੈ। ਜਿਵੇਂ ਆਪਣੇ ਕੋਲੇ ਸ਼ਬਦ ਹੁੰਦਾ ਟੇਕ, ਟੇਕ, ਤਾਂ TEK, TEK, ਟੇਕ। 15ਵੀਂ ਸਾਊਂਡ ਹੈ ਟੈਂਕੇ ਨੂੰ ਹੋੜਾ, ਤੇ ਅੰਗਰੇਜ਼ੀ 'ਚ ਇਹਨੂੰ TO ਲਿਖਿਆ ਜਾਊਗਾ, ਟੋ, ਠੀਕ ਹੈ। ਤਾਂ ਆਪਣੇ ਕੋਲੇ ਸ਼ਬਦ ਇਹਦੇ ਨਾਲ ਹੈ ਟੋਪੀ, TOPI। Next ਅੱਖਰ ਆਪਣੇ ਕੋਲੇ ਹੈ ਠੱਠਾ, ਇਹਨੂੰ ਅੰਗਰੇਜ਼ੀ 'ਚ ਆਪਾਂ TH ਨਾਲ ਲਿਖਦੇ ਹਾਂ, ਠੀਕ ਹੈ। ਤਾਂ ਇਹਦੇ ਨਾਲ ਟੋਟਲ 12 ਸਾਊਂਡਸ ਆ। ਸਾਊਂਡਸ ਤਾਂ ਦੇਖੋ ਹੋਰ ਵੀ ਬਹੁਤ ਜ਼ਿਆਦਾ ਹੈਗੀਆਂ, ਪਰ ਸਾਰਿਆਂ ਦੇ ਨਾਲ ਸ਼ਬਦ ਸ਼ੁਰੂ ਨਹੀਂ ਹੁੰਦੇ। ਤਾਂ ਜਿਨ੍ਹਾਂ ਨਾਲ ਐਕਚੁਅਲੀ ਸ਼ਬਦ ਸ਼ੁਰੂ ਹੁੰਦੇ ਆ, ਉਹ 12 ਹੀ ਹੈਗੀਆਂ ਮੈਨੂੰ ਮਿਲੀਆਂ ਜਿਹੜੀਆਂ। ਤਾਂ ਪਹਿਲੀ ਹੈਗੀ ਆ ਠੱਠੇ ਕੰਨਾ ਠਾ, THAA ਅੰਗਰੇਜ਼ੀ 'ਚ ਇੱਦਾਂ ਲਿਖਿਆ ਜਾਊਗਾ। ਇਹਦੇ ਨਾਲ ਸ਼ਬਦ ਪੰਜਾਬੀ 'ਚ ਇੱਕ ਬਣਦਾ ਠਾਰ, ਠੀਕ ਹੈ, ਠਾਰ, THAAR। Second sound ਹੈਗੀ ਆ ਠੱਠੇ ਉੱਤੇ ਟਿੱਪੀ, ਠ, ਅੰਗਰੇਜ਼ੀ 'ਚ ਇਹਨੂੰ THAN ਲਿਖਿਆ ਜਾਂਦਾ। ਜਿਵੇਂ ਇਹਦੇ ਨਾਲ ਆਪਣੇ ਕੋਲੇ ਸ਼ਬਦ ਹੁੰਦਾ ਠੰਡਾ, ਠੀਕ ਹੈ, THANDHA, ਠੰਡਾ। ਤੀਸਰੀ ਸਾਊਂਡ ਹੈ ਠੱਠੇ ਔਂਕੜ ਉੱਤੇ ਟਿੱਪੀ, ਠੋਂ, ਤਾਂ ਅੰਗਰੇਜ਼ੀ 'ਚ ਇਹਨੂੰ THUN ਲਿਖਿਆ ਜਾਊਗਾ, ਠੀਕ ਹੈ। ਤਾਂ ਜਿਵੇਂ ਆਪਣੇ ਕੋਲੇ ਸ਼ਬਦ ਹੈਗਾ ਪੰਜਾਬੀ 'ਚ ਠੁੰਗ, ਪੰਛੀ, ਜਿਵੇਂ ਕਹਿੰਦੇ ਕਿ ਪੰਛੀ ਠੁੰਗ ਮਾਰ ਗਏ, ਹਨਾ? ਤਾਂ ਠੁੰਗ, THUNGH, ਠੁੰਗ। ਚੌਥੀ ਸਾਊਂਡ ਹੈ ਠੱਠੇ ਅੱਧਕ ਠ। ਅੰਗਰੇਜ਼ੀ 'ਚ ਇਹਨੂੰ THA ਲਿਖਿਆ ਜਾਊਗਾ। ਜਿਵੇਂ ਸ਼ਬਦ ਹੈ ਆਪਣੇ ਕੋਲੇ ਪੰਜਾਬੀ 'ਚ ਠੱਗ, ਠੀਕ ਹੈ, THAGG, double G। ਪੰਜਵੀਂ ਸਾਊਂਡ ਆਪਣੇ ਕੋਲੇ ਹੈ ਠੱਠੇ ਔਂਕੜ ਉੱਤੇ ਅੱਧਕ ਠੂ। ਅੰਗਰੇਜ਼ੀ 'ਚ ਇਹਨੂੰ THU ਲਿਖਿਆ ਜਾਂਦਾ, ਠੀਕ ਹੈ। ਜਿਵੇਂ ਆਪਣੇ ਕੋਲੇ ਪੰਜਾਬੀ 'ਚ ਸ਼ਬਦ ਹੁੰਦਾ ਗਾ ਠੁੱਕ, ਠੀਕ ਹੈ, THUCK, double K, ਠੁੱਕ। ਛੇਵੀਂ ਸਾਊਂਡ ਹੈ ਠੱਠੇ ਔਂਕੜ THU। ਤਾਂ ਸ਼ਬਦ ਆਪਣੇ ਕੋਲ ਪੰਜਾਬੀ 'ਚ ਹੈਗਾ ਠੁਮਕ, ਠੀਕ ਹੈ, ਠੁਮਕਣਾ, ਨੱਚਣਾ, THUMAK, ਠੁਮਕ, ਠੀਕ ਹੈ। ਸੱਤਵੀਂ ਸਾਊਂਡ ਹੈ ਠੱਠੇ ਨੂੰ ਦਲੈਂਕੜ, ਤਾਂ ਅੰਗਰੇਜ਼ੀ 'ਚ ਇਹਨੂੰ THOO ਲਿਖਿਆ ਜਾਂਦਾ, ਠੀਕ ਹੈ। ਆਪਣੇ ਕੋਲੇ ਸ਼ਬਦ ਹੈ ਠੂਠੀ, ਠੀਕ ਹੈ, ਨਾਰੀਅਲ ਦੀ, ਖੋਪੇ ਦੀ ਠੂਠੀ ਜਾਂ ਹੋਰ ਕਈ ਠੂਠੀ ਜਾਂ ਠੂਠਾ ਕਹਿੰਦੇ ਆ, ਹਨਾ? ਤਾਂ THOOTHA, ਠੀਕ ਹੈ, ਠੂਠਾ। ਤਾਂ ਅੱਠਵੀਂ ਸਾਊਂਡ ਹੈ ਠੱਠੇ ਸਿਹਾਰੀ ਉੱਤੇ ਅੱਧਕ THI। ਤਾਂ ਜਿਵੇਂ ਸ਼ਬਦ ਆਪਣੇ ਕੋਲੇ ਹੈ ਪੰਜਾਬੀ 'ਚ ਠਿੱਠ, ਠਿੱਠ ਕਰਨਾ, ਕਿਸੇ ਨੂੰ ਸ਼ਰਮਿੰਦਾ ਕਰਨਾ, ਠਿੱਠ ਕਰਨਾ, ਠੀਕ ਹੈ, THITH, ਠੀਕ, ਠਿੱਠ। ਤਾਂ ਨੌਵੀਂ ਸਾਊਂਡ ਹੈ ਠੱਠੇ ਨੂੰ ਬਿਹਾਰੀ ਠੀ। ਅੰਗਰੇਜ਼ੀ 'ਚ ਇਹਨੂੰ THEE ਲਿਖਿਆ ਜਾਂਦਾ। ਜਿਵੇਂ ਸ਼ਬਦ ਇਹਦੇ ਨਾਲ ਹੈ ਆਪਣੇ ਕੋਲੇ ਠੀਕ, ਠੀਕ, THEEK। ਤਾਂ 10ਵੀਂ ਸਾਊਂਡ ਹੈ ਠੱਠੇ ਲਾਮ ਥੇ। ਅੰਗਰੇਜ਼ੀ 'ਚ ਇਹਨੂੰ THE ਲਿਖਿਆ ਜਾਊਗਾ। ਤਾਂ ਇਹਦੇ ਨਾਲ ਸ਼ਬਦ ਹੈ ਆਪਣੇ ਕੋਲੇ ਥੇਲਾ, THELA। 11ਵੀਂ ਸਾਊਂਡ ਹੈ ਠੱਠੇ ਲਾਮ ਉੱਤੇ ਬਿੰਦੀ ਥੇ। ਅੰਗਰੇਜ਼ੀ 'ਚ ਇਹਨੂੰ THEN ਲਿਖਿਆ ਜਾਊਗਾ। ਜਿਵੇਂ ਆਪਾਂ ਸ਼ਬਦ ਹੁੰਦਾ ਆਪਣੇ ਕੋਲੇ ਠੇਂਗਾ, ਠੀਕ ਹੈ, ਠੇਂਗਾ, THENGA। ਤਾਂ 12ਵੀਂ ਸਾਊਂਡ ਹੈ ਠੱਠੇ ਹੋੜਾ ਠੋ। ਅੰਗਰੇਜ਼ੀ 'ਚ ਇਹਨੂੰ THO ਲਿਖਿਆ ਜਾਊਗਾ। ਤਾਂ ਸ਼ਬਦ ਆਪਣੇ ਕੋਲੇ ਹੈ ਪੰਜਾਬੀ 'ਚ ਠੋਸ, ਠੀਕ ਹੈ, ਠੋਸ, THOS, ਠੋਸ। ਤਾਂ ਅਗਲਾ ਅੱਖਰ ਹੈ ਡੱਡਾ। ਡੱਡੇ ਨੂੰ ਆਪਾਂ ਅੰਗਰੇਜ਼ੀ 'ਚ D ਨਾਲ ਲਿਖਦੇ ਹਾਂ। ਤਾਂ ਇਹਦੇ ਨਾਲ ਟੋਟਲ 16 ਸਾਊਂਡਸ ਆ। ਪਹਿਲੀ ਸਾਊਂਡ ਹੈ ਡੱਡੇ ਕੰਨਾ DAA। ਤਾਂ ਜਿਵੇਂ ਆਪਣੇ ਕੋਲੇ ਪੰਜਾਬੀ 'ਚ ਸ਼ਬਦ ਹੁੰਦਾ ਡਾਕ, ਠੀਕ ਹੈ, DAAK।
ਦੂਸਰੀ ਸਾਊਂਡ ਹੈ ਡੱਡੇ ਕੰਨਾ ਉੱਤੇ ਬਿੰਦੀ ਡਾਂ, DAAN। ਤਾਂ ਆਪਣੇ ਕੋਲੇ ਇੱਕ ਸ਼ਬਦ ਹੈ ਪੰਜਾਬੀ 'ਚ ਡਾਂਗ, ਠੀਕ ਹੈ, ਸੋਟੀ। ਤਾਂ ਡਾਂਗ ਨੂੰ ਆਪਾਂ ਅੰਗਰੇਜ਼ੀ 'ਚ ਐਦਾਂ ਲਿਖਾਂਗੇ, ਠੀਕ ਹੈ, ਡਾਂਗ। ਤੀਸਰੀ ਸਾਊਂਡ ਹੈ ਡੱਡੇ ਉੱਤੇ ਟਿੱਪੀ ਡ, ਤਾਂ ਅੰਗਰੇਜ਼ੀ 'ਚ DAN ਲਿਖਾਂਗੇ ਇਹਨੂੰ, ਠੀਕ ਹੈ। ਜਿਵੇਂ ਆਪਾਂ ਕਹਿਣਾ ਹੋਏ ਡੰਗ, ਠੀਕ ਹੈ, ਡੰਗ, DANG, DANG। ਚੌਥਾ ਹੈ ਡੱਡੇ ਦੇ ਉੱਤੇ ਅੱਧਕ ਡ, DA, ਠੀਕ ਹੈ। ਤਾਂ ਪੰਜਾਬੀ 'ਚ ਆਪਣੇ ਕੋਲੇ ਸ਼ਬਦ ਹੈ ਇਹਦੇ ਨਾਲ ਡੱਕਾ, ਠੀਕ ਹੈ, ਡੱਕਾ, DAKKA। ਪੰਜਵੀਂ ਸਾਊਂਡ ਹੈ ਡੱਡੇ ਔਂਕੜ ਉੱਤੇ ਅੱਧਕ ਡ, ਤੇ DU ਐਦਾਂ ਲਿਖਿਆ ਜਾਊਗਾ, ਠੀਕ ਹੈ। ਤਾਂ ਜਿਵੇਂ ਇਹਦੇ ਨਾਲ ਸ਼ਬਦ ਹੈ ਡੁੱਬਣਾ, ਠੀਕ ਹੈ, ਡੁੱਬਣਾ, DUBBNA। ਤਾਂ ਛੇਵੀਂ ਹੈ ਡੱਡੇ ਔਂਕੜ DU, ਠੀਕ ਹੈ। ਤਾਂ ਜਿਵੇਂ ਆਪਣੇ ਕੋਲੇ ਸ਼ਬਦ ਹੈ ਪੰਜਾਬੀ 'ਚ ਡੁਸਕਣਾ, ਡੁਸਕਣਾ ਮਤਲਬ ਰੋਣਾ, ਠੀਕ ਹੈ, DUSKNA, ਡੁਸਕਣਾ। ਸੱਤਵੀਂ ਸਾਊਂਡ ਹੈ ਡੱਡੇ ਦੇ ਪੈਰ 'ਚ ਦੁਲੈਂਕੜ do, DOO, ਠੀਕ ਹੈ। ਜਿਵੇਂ ਆਪਣੇ ਕੋਲੇ ਸ਼ਬਦ ਹੁੰਦਾ ਪੰਜਾਬੀ 'ਚ ਡੂਮਣਾ, ਡੂਮਣਾ ਮਖਿਆਲ ਨੂੰ ਕਹਿ ਦਿੰਦੇ ਆ, ਭਰਿੰਡਾਂ ਨੂੰ ਕਹਿ ਦਿੰਦੇ ਆ, ਠੀਕ ਹੈ, DOOMNA, ਡੂਮਣਾ। ਅੱਠਵੀਂ ਸਾਊਂਡ ਹੈ ਡੱਡੇ ਦੇ ਪੈਰ 'ਚ ਦੁਲੈਂਕੜ ਉੱਤੇ ਟਿੱਪੀ ਡੂੰ, ਤਾਂ ਅੰਗਰੇਜ਼ੀ 'ਚ DOON ਨਾਲ ਲਿਖਿਆ ਜਾਂਦਾ, ਠੀਕ ਆ। ਤਾਂ ਆਪਣੇ ਕੋਲੇ ਸ਼ਬਦ ਹੈ ਇਹਦੇ ਨਾਲ ਡੂੰਘਾ, DOONGHA। ਨੌਵੀਂ ਸਾਊਂਡ ਹੈ ਡੱਡੇ ਸਿਹਾਰੀ ਉੱਤੇ ਅੱਧਕ ਡੇ, DI। ਤਾਂ ਜਿਵੇਂ ਆਪਣੇ ਕੋਲੇ ਸ਼ਬਦ ਹੈ ਡਿੱਗਣਾ, ਡਿੱਗਣਾ, ਠੀਕ ਹੈ, ਡਿੱਗ ਪੈਣਾ, ਤਾਂ DIGGNA, ਡਿੱਗਣਾ। 10ਵੀਂ ਹੈ ਡੱਡੇ ਨੂੰ ਬਿਹਾਰੀ DEE। ਤਾਂ ਸ਼ਬਦ ਆਪਣੇ ਕੋਲੇ ਹੈ ਡੀਲ, ਡੀਲ ਡੋਲ, ਠੀਕ ਹੈ, ਡੀਲ, DEEL। ਅਗਲੀ ਸਾਊਂਡ ਹੈ ਡੱਡੇ ਨੂੰ ਬਿਹਾਰੀ ਉੱਤੇ ਬਿੰਦੀ ਡੀ, ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ DEEN, ਠੀਕ ਹੈ। ਜਿਵੇਂ ਆਪਣੇ ਕੋਲੇ ਸ਼ਬਦ ਹੈ ਪੰਜਾਬੀ 'ਚ ਡੀਂਗ, ਡੀਂਗਾਂ ਮਾਰਨਾ, ਸ਼ੇਖੀਆਂ ਮਾਰਨੀਆਂ, ਠੀਕ ਹੈ, ਡੀਂਗ, DEENG। ਅੱਗੇ ਹੈ ਡੱਡੇ ਲਾਂ ਡੇ, ਅੰਗਰੇਜ਼ੀ 'ਚ ਇਹਨੂੰ DE ਲਿਖਿਆ ਜਾਊਗਾ, DE, ਠੀਕ ਹੈ। ਤਾਂ ਆਪਣੇ ਕੋਲੇ ਪੰਜਾਬੀ 'ਚ ਇਹਦੇ ਨਾਲ ਸ਼ਬਦ ਹੈ ਡੇਰਾ, ਡੇਰਾ, DERA। ਅੱਗੇ ਹੈ ਡੱਡੇ ਲਾਮ ਉੱਤੇ ਬਿੰਦੀ ਡੇ, ਅੰਗਰੇਜ਼ੀ 'ਚ ਇਹਨੂੰ DEN ਲਿਖਿਆ ਜਾਊਗਾ, ਠੀਕ ਹੈ। ਤਾਂ ਆਪਣੇ ਕੋਲੇ ਸ਼ਬਦ ਹੈ ਪੰਜਾਬੀ 'ਚ ਡੇਂਗੂ। ਡੇਂਗੂ ਦੇਖੋ ਬੇਸਿਕਲੀ ਹੈ ਤਾਂ ਇਹ ਅੰਗਰੇਜ਼ੀ ਦਾ ਸ਼ਬਦ ਆ, ਤਾਂ ਇਹਨੂੰ ਪਰ ਆਪਾਂ ਮੇਰੇ ਖਿਆਲ ਆਪਾਂ ਬਣਾ ਅੰਗਰੇਜ਼ੀ 'ਚ ਇਹਨੂੰ ਡੇਂਗੀ ਕਹਿੰਦੇ ਆ, ਅਗਰ ਪੰਜਾਬੀ 'ਚ ਸ਼ਾਇਦ ਆਪਾਂ ਇਹਨੂੰ ਡੇਂਗੂ ਹੀ ਕਹਿੰਦੇ ਆ, ਠੀਕ ਹੈ। ਤਾਂ ਡੇਂਗੂ ਨੂੰ ਜੇ ਆਪਾਂ ਆਪਦੇ ਹਿਸਾਬ ਨਾਲ ਲਿਖਣਾ ਹੋਵੇ ਤਾਂ ਇਹਨੂੰ ਐਦਾਂ ਹੀ ਲਿਖਿਆ ਜਾਊਗਾ।
ਠੀਕ ਹੈ, ਡੇਂਗੂ। ਤਾਂ ਅੱਗੇ ਹੈ ਡੱਡੇ ਹੋੜਾ ਡੋ, ਅੰਗਰੇਜ਼ੀ 'ਚ ਇਹਨੂੰ DO ਲਿਖਿਆ ਜਾਊਗਾ, ਠੀਕ ਹੈ। ਤਾਂ ਸ਼ਬਦ ਆਪਣੇ ਕੋਲੇ ਹੈ ਡੋਰ, ਪਤੰਗ ਦੀ ਡੋਰ, ਠੀਕ ਹੈ, ਪਤੰਗ ਦੀ ਡੋਰ। ਤਾਂ ਅੱਗੇ ਹੈ ਡੱਡੇ ਕਨੌੜਾ ਡਾ, ਅੰਗਰੇਜ਼ੀ 'ਚ ਇਹਨੂੰ DAU ਲਿਖਿਆ ਜਾਊਗਾ, ਠੀਕ ਹੈ। ਜਿਵੇਂ ਆਪਣੇ ਕੋਲੇ ਸ਼ਬਦ ਹੈ ਡੌਲਾ, ਠੀਕ ਹੈ, DAULA, ਡੌਲਾ। ਅੱਗੇ ਹੈ ਡੱਡੇ ਕਨੌੜਾ ਉੱਤੇ ਬਿੰਦੀ ਡੌ, DAUN। ਤਾਂ ਆਪਣੇ ਕੋਲੇ ਸ਼ਬਦ ਹੈ ਪੰਜਾਬੀ 'ਚ ਡੌਂਡੀ, ਜਿਵੇਂ ਆਪਾਂ ਕਹਿੰਦੇ ਹੁੰਦੇ ਕਿ ਡੌਂਡੀ ਪਿੱਟਤੀ, ਠੀਕ ਹੈ, DAUNDI, ਡੌਂਡੀ। ਅਗਲਾ ਅੱਖਰ ਆਪਣੇ ਕੋਲੇ ਹੈ ਢੱਡਾ। ਢੱਡੇ ਨੂੰ ਆਪਾਂ ਅੰਗਰੇਜ਼ੀ 'ਚ DH ਲਿਖਦੇ ਹਾਂ। ਤਾਂ ਇਹਦੇ ਨਾਲ ਟੋਟਲ 17 ਸਾਊਂਡਸ ਆ। ਪਹਿਲੀ ਹੈ ਢੱਡੇ ਕੰਨਾ ਢਾ, DHAA। ਤਾਂ ਇਹਦੇ ਨਾਲ ਪਹਿਲਾ ਸ਼ਬਦ ਜਿਹੜਾ ਬਣਦਾ ਹੈ ਢਾਕ, DHAAK, ਢਾਕ। ਜਿਵੇਂ ਔਰਤਾਂ ਨੇ ਬੱਚੇ ਢਾਕ ਤੇ ਚੱਕੇ ਹੁੰਦੇ ਆ ਜਾਂ ਘੜੇ ਚੱਕੇ ਹੁੰਦੇ ਆ ਢਾਕ ਤੇ, ਲੱਕ ਤੇ, ਠੀਕ ਹੈ। ਸੈਕਿੰਡ ਸਾਊਂਡ ਹੈ ਢੱਡੇ ਕੰਨਾ ਉੱਤੇ ਬਿੰਦੀ ਢਾਂ, DHAAN। ਤਾਂ ਇਹਦੇ ਨਾਲ ਸ਼ਬਦ ਬਣਦਾ ਢਾਂਚਾ, ਠੀਕ ਹੈ, DHANCHA, ਢਾਂਚਾ। ਤੀਸਰੀ ਹੈ ਢੱਡੇ ਦੇ ਉੱਤੇ ਟਿੱਪੀ ਢਾਂ, DHAN, ਠੀਕ ਹੈ, ਇਹਦੇ ਨਾਲ ਸ਼ਬਦ ਬਣਦਾ ਢੰਗ, DHANG। ਚੌਥਾ ਹੈ ਢੱਡੇ ਦੇ ਪੈਰ 'ਚ ਔਂਕੜ ਉੱਤੇ ਟਿੱਪੀ ਢੋਂ, DHUN। ਦੇਖੋ, ਇਹਦੇ ਨਾਲ ਮੈਨੂੰ ਕੋਈ ਬਹੁਤੇ ਸ਼ਬਦ ਨਹੀਂ ਥਿਆਏ, ਮੈਨੂੰ ਇੱਕ ਹੀ ਸ਼ਬਦ ਥਿਆਇਆ, ਢੁੰਡਰੀ, ਠੀਕ ਹੈ। ਢੁੰਡਰੀ ਆਪਣੇ ਬੋਨ ਹੁੰਦੀ ਹੈ ਲੱਕ ਤੋਂ ਹੇਠਾਂ, ਠੀਕ ਹੈ, ਢੁੰਡਰੀ। ਤਾਂ DHUNDRI, ਢੁੰਡਰੀ। ਅੱਗੇ ਹੈ ਢੱਡੇ ਦੇ ਉੱਤੇ ਅੱਧਕ ਢ, DHA। ਤਾਂ ਜਿਵੇਂ ਇਹਦੇ ਨਾਲ ਸ਼ਬਦ ਇੱਕ ਬਣਦਾ ਗਾ ਢੱਕਣ, DHAKKAN। ਅੱਗੇ ਹੈ ਢੱਡੇ ਦੇ ਪੈਰ 'ਚ ਔਂਕੜ ਉੱਤੇ ਅੱਧਕ DHU, ਢੋ। ਤਾਂ ਜਿਵੇਂ ਢੁੱਡ ਸ਼ਬਦ ਬਣਦਾ ਇਹਦੇ ਨਾਲ, ਢੁੱਡ, ਠੀਕ ਹੈ। ਢੁੱਡ ਕੀ ਹੁੰਦੀ ਹੈ? ਜਦੋਂ ਕੋਈ ਜਾਨਵਰ ਟੱਕਰ ਮਾਰੇ ਆਪਣੇ 'ਚ, ਉਹਨੂੰ ਢੁੱਡ ਮਾਰਨਾ ਕਹਿੰਦੇ ਆ, ਠੀਕ ਹੈ, DHUD। ਅੱਗੇ ਹੈ ਢੱਡੇ ਦੇ ਪੈਰ 'ਚ ਔਂਕੜ DHU, ਢੋ। ਤਾਂ ਇਹਦੇ ਨਾਲ ਆਪਣਾ ਸ਼ਬਦ ਹੁੰਦਾ ਜਿਵੇਂ ਢੁਕਣਾ, ਆਉਣਾ, ਠੀਕ ਹੈ, ਢੁਕਣਾ, DHUKNA। ਅੱਗੇ ਹੈ ਢੱਡੇ ਦੇ ਪੈਰ 'ਚ ਦੁਲੈਂਕੜ DHOO, ਠੀਕ ਹੈ। ਆਪਣੇ ਕੋਲ ਇੱਕ ਸ਼ਬਦ ਹੈ ਢੂਲਾ। ਢੂਲਾ ਕੀ ਹੁੰਦਾ? ਲੈਂਟਰ ਦਾ ਜਿਹੜਾ ਹੈ ਕਾਲਬ ਕਰਦੇ ਆ, ਕਾਲਬ ਨੂੰ ਮਾਲਵੇ 'ਚ ਕਈ ਥਾਈਂ ਢੂਲਾ ਵੀ ਕਿਹਾ ਜਾਂਦਾ, ਠੀਕ ਹੈ, DHOOLA।
ਢੂਲਾ। ਤਾਂ ਨੌਵੀਂ ਸਾਊਂਡ ਹੈ ਢੱਡੇ ਦੇ ਪੈਰ 'ਚ ਦਲੈਂਕੜ ਉੱਤੇ ਟਿੱਪੀ, ਢੂੰ, DHOON। ਤਾਂ ਇਹਦੇ ਨਾਲ ਸ਼ਬਦ ਹੁੰਦਾ ਗਾ ਢੂੰਡਣਾ। ਢੂੰਡਣਾ ਸ਼ਬਦ ਵੈਸੇ ਤਾਂ ਹਿੰਦੀ ਦਾ ਸ਼ਬਦ ਆ, ਠੀਕ ਹੈ, ਪਰ ਕਈ ਥਾਈਂ ਪੰਜਾਬੀ 'ਚ ਵਰਤਿਆ ਜਾਂਦਾ ਢੂੰਡਣਾ, DHOONDNA, ਠੀਕ। ਅੱਗੇ ਹੈ ਢੱਡੇ ਸਿਹਾਰੀ ਢ, DHI। ਤਾਂ ਇਹਦੇ ਨਾਲ ਜਿਵੇਂ ਸ਼ਬਦ ਬਣਦਾ ਗਾ ਢਿੱਗ। ਢਿੱਗ ਹੁੰਦਾ ਮਿੱਟੀ ਦੀ ਢੇਰੀ। ਆਪਾਂ ਕਈ ਥਾਈਂ ਸੁਣਦੇ ਨੇ ਕਿ ਉੱਥੇ ਢਿੱਗ ਡਿੱਗ ਪਈ, ਮਤਲਬ ਮਿੱਟੀ ਦੀ ਢੇਰੀ ਡਿੱਗ ਪਈ, ਠੀਕ, ਢਿੱਗ ਡਿੱਗ ਪਈ, DHIG। ਤਾਂ ਅੱਗੇ ਹੈ ਢੱਡੇ ਸਿਹਾਰੀ ਉੱਤੇ ਟਿੱਪੀ ਢਹਿ, DHIN। ਤਾਂ ਇਹਦੇ ਨਾਲ ਸ਼ਬਦ ਬਣਦਾ ਹੈ ਢਿੰਡੋਰਾ। ਢਿੰਡੋਰਾ ਪਿੱਟਣਾ, ਠੀਕ ਹੈ, DHINTORA, ਠੀਕ, ਢਿੰਡੋਰਾ। ਅੱਗੇ ਹੈ ਢੱਡੇ ਸਿਹਾਰੀ ਉੱਤੇ ਅੱਧਕ, DHI। ਤਾਂ ਜਿਵੇਂ ਆਪਣੇ ਕੋਲ ਸ਼ਬਦ ਹੈ ਢਿੱਡ, ਠੀਕ ਹੈ, DHID। ਅੱਗੇ ਹੈ ਢੱਡੇ ਨੂੰ ਬਿਹਾਰੀ ਢੀ, DHEE। ਤਾਂ ਢੀ ਨੂੰ ਆਪਾਂ ਇਹਦੇ ਨਾਲ ਆਪਣਾ ਸ਼ਬਦ ਬਣਦਾ ਢੀਠ, ਠੀਕ ਹੈ, DHEETH, ਠੀਕ। ਅੱਗੇ ਹੈ ਢੱਡੇ ਨੂੰ ਬਿਹਾਰੀ ਉੱਤੇ ਬਿੰਦੀ ਢੀਹ, DHEEN। ਤਾਂ ਇਹਦੇ ਨਾਲ ਸ਼ਬਦ ਆਪਣੇ ਕੋਲੇ ਹੈ ਢੀਂਗਰ। ਢੀਂਗਰ, DHEENGAR, ਠੀਕ ਹੈ, ਢੀਂਗਰ। ਅੱਗੇ ਹੈ ਢੱਡੇ ਲਾਮ, DHE। ਤਾਂ ਇਹਦੇ ਨਾਲ ਸ਼ਬਦ ਹੋ ਗਿਆ ਢੇਰ, DHER। ਅੱਗੇ ਹੈ ਢੱਡੇ ਨੂੰ ਦਲਾਮ ਢਹਿ, DHI। ਤਾਂ ਇੱਕ ਸ਼ਬਦ ਹੈ ਆਪਣੇ ਕੋਲੇ ਪੰਜਾਬੀ 'ਚ ਢੈਲਾ। ਕਿਸੇ ਦਾ ਗੁੱਸਾ ਢੈਲਾ ਪੈਣਾ, ਮਤਲਬ ਗੁੱਸਾ ਘਟਣਾ, ਢੈਲਾ, DHAILA। ਅੱਗੇ ਹੈ ਢੱਡੇ ਹੋੜਾ ਢੋ, DHO। ਜਿਵੇਂ ਸ਼ਬਦ ਹੁੰਦਾ ਇਹਦੇ ਨਾਲ ਢੋਲ, ਠੀਕ ਹੈ, DHOL, ਢੋਲ। ਆਖਰੀ ਅੱਖਰ ਆਪਣੇ ਕੋਲੇ ਹੈ ਨਾਣਾ। ਨਾਣਾ ਦੇਖੋ, ਅਈਆਂ ਤੇ ਨਈਆਂ ਦੀ ਤਰ੍ਹਾਂ ਨਾਣਾ ਵੀ ਖਾਲੀ ਹੈ, ਮਤਲਬ ਇਸ ਅੱਖਰ ਦੇ ਨਾਲ ਕੋਈ ਸ਼ਬਦ ਜਿਹੜਾ ਹੈ ਸ਼ੁਰੂ ਨਹੀਂ ਹੁੰਦਾ। ਚੱਲਦੇ ਸ਼ਬਦ ਦੇ ਵਿੱਚ ਇਹ ਅੱਖਰ ਵਿਚਾਲੇ ਜਾਂ ਆਖਰ ਤੇ ਆ ਜਾਂਦਾ ਕਈ ਥਾਈਂ, ਪਰ ਇਹਦੇ ਨਾਲ ਕੋਈ ਸ਼ਬਦ ਜਿਹੜਾ ਹੈ ਸ਼ੁਰੂ ਨਹੀਂ ਹੁੰਦਾ, ਇਸੇ ਕਰਕੇ ਇਹਦੀ ਕੋਈ ਪਾਰਟਿਕੂਲਰ ਸਾਊਂਡ ਨਹੀਂ ਹੈ, ਠੀਕ ਹੈ। ਤਾਂ ਇਹ ਸੀਗੀ ਆਪਣੀ ਪੰਜਾਬੀ 35 ਅੱਖਰੀ ਦੀ ਚੌਥੀ ਕਲਾਸ। I hope ਤੁਹਾਨੂੰ ਸਾਰਾ ਕੁਝ ਸਮਝ ਆਇਆ ਹੋਊ। ਅਗਰ ਕੁਝ ਨਾ ਸਮਝ ਆਈ ਹੋਵੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰ ਸਕਦੇ ਆ, ਠੀਕ ਹੈ। ਅਗਰ ਕੰਟੈਂਟ ਪਸੰਦ ਆਵੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.